ਸ੍ਰੀ ਅਕਾਲ। ਇੱਕ ਕੱਲ ਅਸੀਂ ਹੁਣ ਇਸ ਟਾਈਮ ਕਾਲਾ ਅੰਬ ਫੈਕਟਰੀ ਦੇ ਵਿੱਚ ਖੜੇ ਸੀਗੇ। ਇੱਕ ਕੱਲ ਫੈਕਟਰੀ ਦੇ ਵਿੱਚ ਇੱਕ ਸਵਾ ਦੇ ਇੱਕ ਹਾਦਸਾ ਵਾਪਰਿਆ, ਬਹੁਤ ਦਰਦਨਾਕ। ਆਪਣਾ ਡਰਾਈਵਰ ਭਰਾ ਸੀਗਾ ਇਹ, ਇੱਥੇ ਲੈ ਕੇ ਆਇਆ ਮਾਲ ਜਿਹੜਾ ਅੰਦਰ ਤੂੜੀ ਖਾਲੀ ਕਰਨੀ ਸੀਗੀ, ਤੇ ਉਹ 9, 9:15 ਦਾ ਅੰਦਰ ਗਏ ਵੀ ਸੀ ਤੇ ਇੱਕ ਸਵਾ ਇੱਕ ਜਦੋਂ ਹਜੇ ਨੰਬਰ ਆਇਆ ਨਹੀਂ ਸੀਗਾ ਖਾਲੀ ਕਰਾਉਣ ਦਾ, ਤੇ ਉਹ ਟਰਾਲੀ ਦੇ ਨੀਚੇ ਆਰਾਮ ਕਰਨ ਲੱਗ ਗਿਆ। ਬਾਕੀ ਅਸੀਂ ਸਾਰੇ ਭਰਾਵਾਂ ਨੂੰ ਇਹ ਵੀ ਰਿਕੁਐਸਟ ਕਰਦੇ ਗਾਂਹ ਨੂੰ ਵੀ ਯਾਰ ਇਦਾਂ ਤੁਸੀਂ ਪੈਣ ਲੱਗੇ ਜਾਂ ਕੋਈ ਹੋਰ ਆ ਜਾਂ ਚਾਬੀ ਵਿੱਚ ਛੱਡਤੀ, ਇਹੋ ਜਿਹੀ ਅਣਗਹਿਲੀ ਨਾ ਕਰਿਆ ਕਰੋ। ਤੇ ਇਹ ਭਰਾ ਆਪਣਾ ਬਾਸੀ ਅਰਕ ਦਾ ਸੀਗਾ ਤੇ ਟਰੈਕਟਰ ਆਪਣਾ ਹੈਗਾ ਸੀ ਘਨੌੜ ਦਾ। ਤੇ ਉੱਥੇ ਖੜੇ ਮਤਲਬ ਕਿ ਲਾਈਨ 'ਚ ਜਦੋਂ ਟਰੈਕਟਰ ਖੜੇ ਸੀਗੇ, ਉਹ ਬਾਈ ਘਨੌੜ ਵਾਲਾ ਜਿਹੜਾ ਮਾਲਕ ਸੀ ਨਾਲ, ਉਹ ਚਾਹ ਲੈਣ ਵਗ ਗਿਆ ਤੇ ਉਹ ਡਰਾਈਵਰ ਅੰਦਰ ਨੀਚੇ ਟਰਾਲੀ ਦੇ ਮਤਲਬ ਕਿ ਆਰਾਮ ਕਰਨ ਲੱਗ ਗਿਆ। ਸਗੋਂ ਉਹਨੇ ਆਖਿਆ ਘੰਟਾ ਅੱਧਾ ਘੰਟਾ ਮੱਖ ਲਾ, ਕਿਉਂ ਰਾਤ ਨੂੰ 200-250 ਕਿਲੋਮੀਟਰ ਤੇ ਆਉਂਦੇ ਆ, ਬੰਦਾ ਥੱਕ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਉਹ ਨੇੜੇ ਜਖੇਪਲ ਦਾ ਆਪਣਾ ਇੱਕ ਕੰਡਕਟਰ ਸੀਗਾ, ਚਲੋ ਉਹਨੇ ਕਿਹੜਾ ਜਾਣਬੁੱਝ ਕੇ ਤਾਂ ਕੋਈ ਹਾਦਸਾ ਇਦਾਂ ਕੋਈ ਕਰਦਾ ਨਹੀਂ ਹਰਕਤ। ਉਹਨੂੰ ਪਤਾ ਨਹੀਂ ਉਹ ਕਿਸੇ ਲੇਬਰ ਵਾਲੇ ਨੇ ਕਹਿਤਾ, ਕੋਈ ਗੱਤਾ ਚੱਕਦਾ ਸੀ, ਉਹ ਕਹਿੰਦੇ ਵੀ ਇਹਨੂੰ ਥੋੜਾ ਤੂੰ ਅੱਗੇ ਕਰ ਦੇ ਟਰੈਕਟਰ ਨੂੰ, ਤਾਂ ਉਹਨੇ ਉਂਝ ਕਰੇ ਸੈਲਫ ਮਾਰ ਤੇ ਅੱਗੇ ਕਰਿਆ ਤਾਂ ਉਹ ਭਰਾ ਦੇ ਮਤਲਬ ਕਿ ਲੱਕ ਦੀ ਟਰੈਕਟਰ ਲੰਘ ਗਿਆ, ਉਹਦੀ ਡੈਥ ਹੋ ਗਈ। ਤੇ ਅੱਜ ਉਹਦਾ ਪੋਸਟਮਾਰਟਮ ਹੋਇਆ ਹੈਗਾ।
ਬਲਜੀਤ ਸਿੰਘ ਹੈ ਜੀ ਉਹਦਾ।
ਬਲਜੀਤ ਸਿੰਘ?
ਹਾਂ।
ਬਾਈ ਬਲਜੀਤ ਸਿੰਘ ਹੈਗਾ ਬਾਸੀ ਅਰਕ ਦਾ।
ਬਸ।
ਤੇ ਬਾਕੀ ਹੁਣ ਉਸ ਤੋਂ ਬਾਅਦ ਸਾਡੀ ਹੁਣ ਕਿਹੜਾ ਪੋਸਟਮਾਰਟਮ ਕਰਾ ਕੇ ਚਲੋ ਡੈੱਡ ਬੋਡੀ ਤਾਂ ਪਿੰਡ ਲੈ ਕੇ ਜਾ ਰਹੇ ਸੀ ਭਰਾ ਆਪਣੇ ਕੁਝ। ਫਿਰ ਉਹ ਤੋਂ ਬਾਅਦ ਸਾਡੀ ਹੁਣ ਫੈਕਟਰੀ ਵਾਲਿਆਂ ਨਾਲ ਗੱਲ ਹੋਈ ਹੈ ਵੀ ਇਹ ਜੇ ਮਦਦ ਤੌਰ ਤੇ ਇਹਨਾਂ ਨਾਲ ਗੱਲਬਾਤ ਕਰੀ ਹੈਗੀ ਵੀ ਤੁਸੀਂ ਵੀ ਇਸ ਨੂੰ ਕੁਛ ਨਾ ਕੁਛ, ਕਿਉਂਕਿ ਫੈਕਟਰੀ ਦੇ ਵਿੱਚ ਹਾਦਸਾ ਹੋਇਆ ਹੈ ਤੇ ਕੁਛ ਨਾ ਕੁਛ ਇਹ 'ਚ ਕਸੂਰਵਾਰ ਫੈਕਟਰੀ ਵਾਲੇ ਵੀ ਹੈਗੇ ਆ, ਕਿਉਂਕਿ ਜਦੋਂ 9, 9:15 ਟਰਾਲੀ ਮੰਗਾ ਲੈਣੀ ਤਾਂ ਇੱਕ ਸਵਾ ਇੱਕ ਤੱਕ ਇਹਨਾਂ ਨੇ ਖਾਲੀ ਨਹੀਂ ਕਰਾਈ, ਤਾਂ ਇੱਕ ਰਾਤ ਦਾ ਬੰਦਾ ਪਰੇਸ਼ਾਨ ਹੁੰਦਾ ਹੈ। ਤਾਂ ਬਾਕੀ ਉੱਥੇ ਨਜ਼ਦੀਕ ਕੋਈ ਆਰਾਮ ਕਰਨ ਖਾਤਰ, ਰੈਸਟ ਖਾਤਰ ਕੋਈ ਰੂਮ ਜਾਂ ਕੋਈ ਸ਼ੈੱਡ ਵਗੈਰਾ ਹੈ ਨਹੀਂ ਗੇ, ਤਾਂ ਉਹ ਮਜਬੂਰਨ ਹੀ ਆਪਣੇ ਭਰਾ ਨੂੰ ਨੀਚੇ ਟਰਾਲੀ ਦੇ ਨੀਚੇ ਮਤਲਬ ਕਿ ਪੈਣਾ ਪੈ ਗਿਆ, ਤਾਂ ਭਾਣਾ ਵਾਪਰਿਆ। ਇਹਦੇ ਵਿੱਚ ਜਿੱਥੇ ਚਲੋ ਆਪਾਂ ਮੰਨ ਲੈਂਦੇ ਹਾਂ ਵੀ ਉਹ ਕੰਡਕਟਰ ਵੀ ਜ਼ਿੰਮੇਵਾਰ ਹੈ, ਵੀ ਉਹਨੇ ਵੀ ਅਣਗਹਿਲੀ ਵਰਤੀ ਹੈ, ਤੇ ਉਹਦੇ ਨਾਲ ਹੀ ਫੈਕਟਰੀਆਂ ਵਾਲੇ ਵੀ ਜ਼ਿੰਮੇਵਾਰ ਨੇ। ਤੇ ਹੁਣ ਅਸੀਂ ਮੀਟਿੰਗ ਕਰੀ ਹੈ, ਗੱਲਬਾਤ ਹੋਈ ਹੈ, ਤਾਂ ਸਾਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਵੀ ਅਸੀਂ ਤਾਂ ਆਪਦੇ ਮਤਲਬ ਕਿ ਸਾਡੇ ਗੁਰੂ ਜੀ ਨਾਲ ਇੱਕ ਵਿਪਨ ਗੁਪਤਾ ਤੇ ਹੋਰ ਮਤਲਬ ਕਿ ਮੁਲਾਜ਼ਮ ਸੀ ਜਿਨ੍ਹਾਂ ਨਾਲ ਮੀਟਿੰਗ ਸਾਡੀ ਹੋਈ ਹੈ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਹਲਕੇ ਤੌਰ ਤੇ ਕੁਛ ਨਾ ਕੁਛ ਮਦਦ ਕਰਾਂਗੇ। 2-3 ਦਿਨ, 3-4 ਦਿਨਾਂ ਦਾ ਉਹਨੇ ਸਾਨੂੰ ਸਮਾਂ ਦਿੱਤਾ ਹੈਗਾ ਵੀ ਇੰਨੇ ਅਸੀਂ ਆਪਦੀ ਸੀਨੀਅਰ ਟੀਮ ਦੇ ਵਿੱਚ ਗਾਹਾਂ ਗੱਲਬਾਤ ਰੱਖ ਕੇ ਜੋ ਵੀ ਮਤਲਬ ਕਿ ਮਦਦ ਉਹ ਦੱਸਾਂਗੇ। ਤੇ ਸਾਰੇ ਭਰਾਵਾਂ ਦੇ ਧਿਆਨ 'ਚ ਮੈਂ ਇਹ ਲਿਆਉਣਾ ਚਾਹੁੰਦਾ ਵੀ 10 ਤਰੀਕ ਤੱਕ ਜੇ ਫੈਕਟਰੀ ਨੇ ਮਦਦ ਕੋਈ ਨਾ ਕਰੀ ਤਾਂ ਬਾਈ ਕੋਈ ਵੀ 9 ਤਰੀਕ ਨੂੰ ਕਾਲੇ ਅੰਬ ਦਾ ਮਾਲ ਨਾ ਭਰਿਓ ਤੂੜੀ। ਵੀ ਇਹ ਸਖਤ ਚੇਤਾਵਨੀ ਹੈਗੀ ਵੀ ਆਪਾਂ ਨੂੰ ਆਪਦੇ ਭਰਾਵਾਂ ਨਾਲ ਖੜਨਾ ਪਊ ਬਾਈ। ਜਦੋਂ ਜੇ ਇਹੋ ਜਿਹੇ ਹਾਦਸੇ 'ਚ ਵੀ ਇਹ ਬੰਦੇ ਮਦਦ ਨਹੀਂ ਕਰਦੇ, ਫੈਕਟਰੀ ਦੇ ਅੰਦਰ ਹਾਦਸਾ ਹੋਏ ਤੋਂ ਵੀ ਲਾਹਨਤ ਆ ਫਿਰ ਇਹੋ ਜਿਹਾ ਆਪਣਾ ਕੰਮ ਕਰਨ ਦੇ।
ਵੀ ਆਪਾਂ ਇਹ 9 ਤਰੀਕ ਨੂੰ ਕਿਸੇ ਨੇ ਵੀ ਇਹਦਾ ਮਾਲ ਨਹੀਂ ਭਰਨਾ, 10 ਤਰੀਕ ਨੂੰ ਪੱਕਾ ਬੰਦ ਹੋਊਗਾ ਕਾਲੇ ਅੰਬ ਦਾ ਮਾਲ। ਇਹ ਤਾਂ ਧਿਆਨ ਚ ਲਿਆਂਦਾ, ਕਈ ਭਰਾ ਆਪਣੇ ਕਹਿੰਦੇ ਬਈ ਮੇਰਾ ਸੌਦਾ ਹੋਇਆ ਹੋਇਆ ਸੀ, ਮੈਂ ਰਾਹ 'ਚ ਆਉਂਦਾ ਸੀ, ਮੈਨੂੰ ਪਤਾ ਨਹੀਂ ਸੀਗਾ। ਅਸੀਂ ਇਹ ਹੁਣ ਤਾਂ ਇਹ ਸਾਰੇ ਗਰੁੱਪਾਂ 'ਚ ਸ਼ੇਅਰ ਵੀ ਕਰ ਦਿਓ, ਤਾਂ ਕਿਸੇ ਨੇ ਵੀ 10 ਤਰੀਕ ਨੂੰ ਇਹਦਾ ਪੱਕੇ ਤੌਰ ਤੇ ਮਾਲ ਬੰਦ ਕਰਾਂਗੇ, ਜਿੰਨਾ ਚਿਰ ਉਹ ਭਰਾ ਨੂੰ ਇਨਸਾਫ ਨਹੀਂ ਮਿਲਦਾ, ਉਹਨੂੰ ਮਾਲੀ ਤੌਰ ਤੇ ਮਦਦ ਨਹੀਂ ਮਿਲਦੀ। ਤਾਂ ਇਸ ਕਰਕੇ ਸਾਰੇ ਭਰਾਵਾਂ ਨੂੰ ਅਪੀਲ ਹੈ, ਤਾਂ ਆਪਾਂ ਨੂੰ ਇਕਜੁੱਟ ਇੱਕ ਸਾਥ ਹੋ ਕੇ ਉਹ ਭਰਾ ਦੇ ਸਾਥ ਦੇਣਾ, ਪਰਿਵਾਰ ਦਾ ਸਾਥ ਦੇਣਾ ਚਾਹੀਦਾ ਹੈਗਾ, ਕਿਉਂਕਿ ਗਾਹਾਂ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਹੈ ਵੀ ਜਦੋਂ ਕੋਈ ਆਪ ਤਾਂ ਮੇਨ ਕਮਾਉਣ ਵਾਲਾ ਚਲਾ ਜਾਂਦਾ ਹੈ, ਤਾਂ ਪਰਿਵਾਰ ਦੇ ਵਾਂਗ ਪਾਲਣ ਪੋਸ਼ਣ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ। ਤੇ ਇੱਕ ਡਰਾਈਵਰੀ ਕਰਦਾ ਸੀ ਭਰਾ, ਆਪਦਾ ਜੂਨ ਗੁਜ਼ਾਰਾ ਕਰਦਾ ਸੀ। ਇਹ ਕਿ ਆਪਣਾ ਵੀ ਫਰਜ਼ ਬਣਦਾ ਐਜ ਏ ਵਪਾਰੀ ਤੌਰ ਤੇ ਜਾਂ ਕੋਈ ਵੀ ਡਰਾਈਵਰ ਭਰਾ ਇੱਥੇ ਆਉਂਦਾ, ਉਹਨਾਂ ਦੇ ਵੀ ਇਨਸਾਨੀਅਤ ਦੇ ਤੌਰ ਤੇ ਫਰਜ਼ ਬਣਦਾ ਹੈ ਵੀ ਜਿਹੜੀ ਅਸੀਂ ਕਾਲ ਦਿੱਤੀ ਹੈ ਵੀ ਉਹਦੀ ਉਲੰਘਣਾ ਨਾ ਹੋਵੇ। ਜੇ ਕੋਈ ਉਲੰਘਣਾ ਕਰੂ, ਉਹ ਆਪ ਜ਼ਿੰਮੇਵਾਰ ਹੋਊ। ਧੰਨਵਾਦ ਕਰ ਸਾਰੇ। ਬਾਕੀ ਸਾਰੇ ਭਰਾ ਸਹਿਮਤ ਹੋ ਤੁਸੀਂ ਇਹ ਚੀਜ਼ ਨਾਲ? 10 ਤਰੀਕ ਨੂੰ ਸਾਰੇ ਭਰਾ ਨਾਲ ਸਹਿਮਤ ਨੇ, ਆਪਣੇ 10 ਤਰੀਕ ਨੂੰ ਪੱਕੇ ਤੌਰ ਤੇ ਇਹਨਾਂ ਮਾਲ ਬੰਦ ਕਰਾਂਗੇ। ਧੰਨਵਾਦ।